ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੋਂ ਆਪਾਂ ਬਲੌਗਿੰਗ ਦੁਬਾਰਾ ਸਟਾਰਟ ਕਰ ਰਹੇ ਹਾਂ, ਸਾਰੇ ਜਣੇ ਸਪੋਰਟ ਜ਼ਰੂਰ ਕਰਿਓ। ਤੇ ਅੱਜ ਆਪਾਂ ਜਾਵਾਂਗੇ ਸੁਨਾਮ, ਸੁਨਾਮ ਤੋਂ ਸੰਗਰੂਰ, ਇੱਕ ਦੋ ਕੰਮ ਜੇ ਨੇ ਉੱਥੇ, ਉਹ ਵੀ ਤੁਹਾਨੂੰ ਦੱਸਾਂਗੇ ਕੀ ਕੰਮ ਹੈ। ਤੇ ਆਪਾਂ ਨੂੰ ਲੈਣ ਆਇਆ ਸੁੱਖੀ ਔਜਲਾ, ਉਹਦੇ ਨਾਲ ਵੀ ਤੁਹਾਨੂੰ ਮਿਲਾਉਣੇ ਆ। ਤੇ ਆਪਾਂ ਉਹਦੇ ਨਾਲ ਪਹਿਲਾਂ ਥੋੜਾ ਜਿਹਾ ਮਜ਼ਾਕ ਕਰਾਂਗੇ। ਆ ਮਾਨਸ ਵੀ ਆਇਆ ਹੋਇਆ ਪਿੰਡ ਆ, ਨਾਨਕੀ ਆਇਆ ਹੋਇਆ, ਖੜ੍ਹ ਜਾ ਇੱਕ ਮਿੰਟ, ਨਾਨਕੀ ਆਇਆ ਹੋਇਆ ਮਾਨਸ ਵੀ।
ਮੈਂ ਕਰਾਂ ਮੈਂ।
ਤੇ ਆਹ ਆਉਂਦਾ ਹੋਇਆ ਛਿਪਕਲੀ ਲਿਆਇਆ। ਪਹਿਲਾਂ ਤਾਂ ਇਹਨੇ ਸਾਨੂੰ ਡਰਾਇਆ, ਹੁਣ ਆਪਾਂ ਸੁੱਖੀ ਨੂੰ ਡਰਾਵਾਂਗੇ ਜਾ ਕੇ। ਤੇ ਉਸ ਤੋਂ ਪਹਿਲਾਂ ਇੱਕ ਕੰਮ ਹੋਰ ਆ ਛੋਟਾ ਜਿਹਾ, ਉਹ ਕਰਦੇ ਆ। ਇਸ ਤੋਂ ਪਹਿਲਾਂ ਆਪਾਂ ਕੋਕੋ ਤੇ ਕੀਵੀ ਨੂੰ ਬੰਦ ਕਰ ਦਈਏ ਅੰਦਰ। ਚੱਲ ਕੋਕੋ, ਚੱਲ ਅੰਦਰ ਚੱਲ, ਪਾਣੀ ਪੀ ਲਿਆ ਇਹਨਾਂ ਨੇ ਓਏ।
ਹਾਂ ਚੱਲ ਵੀ
ਚਲੋ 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 ਅੰਦਰ, ਅੰਦਰ ਚੱਲ, ਚੱਲ ਚੱਲ ਅੰਦਰ ਕੀਵੀ, ਚੱਲ
ਆਇਆ ਕੋ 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 ਕੋ। ਚੱਲ ਚੱਲ
ਅੰਦਰ ਜਾ ਓਏ, ਉੱਪਰ ਨਹੀਂ ਜਾਣਾ, ਚੱਲ ਅੰਦਰ। ਇੱਥੇ ਬਹਿ ਜਾਓ ਟਿੱਕੇ। ਆ ਬਈ ਦੇਖੋ ਐ ਰਹਿੰਦੀਆਂ ਨੇ ਇਹ। ਇੱਧਰ ਹੀਟਰ ਲੱਗਿਆ ਹੋਇਆ ਇਹਨਾਂ ਵਾਸਤੇ। ਆਹ ਇਹਨਾਂ ਦਾ ਘਰ ਆ। ਇਹਨਾਂ ਦਾ ਨਾਂ, ਇਹਦਾ ਨਾਮ ਹੈਗਾ ਕੀਵੀ ਤੇ ਇਹਦਾ ਨਾਮ ਹੈਗਾ ਕੋਕੋ, ਠੀਕ ਹੈ। ਇਹਨਾਂ ਨੂੰ ਇੱਥੇ ਬੰਦ ਕਰਕੇ ਜਾਵਾਂਗੇ।
ਆ ਕੇ ਆ ਕੇ ਨਹੀਂ ਆ ਦੇਖ।
ਠੰਡ ਠੰਡਾ ਬਾਰੇ ਇਹਦਾ ਕਰਤੀ ਇੰਨੀ ਕੁ ਤਾਂ ਹੋਰ ਹੋਰ ਜਾਣੂ ਹੋਰ ਜਾਣ ਪਛਾਣ ਕਰਾਵਾਂਗੇ ਇਹਨਾਂ ਦੀ।
ਅੱਛਾ, ਨਾਮ ਦੱਸਤੇ ਹੈ।
ਤੇ ਬਾਹਰੇ ਹੈਗੀ ਆ ਠੰਡ ਬਈ, ਇੱਥੇ ਬੈਠੀਆਂ ਨੇ ਇਹ। ਹੁਣ ਆਪਾਂ ਚੱਲਦੇ ਹਾਂ। ਨਾਮ ਤਾਂ ਦੱਸ ਦੇ।
ਅੱਛਾ,
ਇੱਕ ਘਰ ਇਹਨਾਂ ਦਾ ਆ ਪਿਆ ਗਾ।
ਇਹ ਬਾਹਰਲਾ ਘਰ ਬਾਗਲ ਹੈ ਇਹਨਾਂ ਦਾ, ਬਾਗਲ
ਚੱਲ ਚੱਲੀਏ ਹੁਣ ਆਪਾਂ ਉਹ ਸਮਾਨ ਚੱਕ ਕੇ ਜਿਹੜਾ ਆਪਾਂ ਨੇ ਕਰਨਾ ਕੰਮ।
ਜੱਦੀ ਘਰ ਆ ਮਾਮਾ।
ਆ ਵੀ ਆ ਬਾਹਰ ਵੀ ਇਹਨਾਂ ਵਾਸਤੇ ਲਾਉਣਾ ਪੈ ਗਿਆ ਸਾਨੂੰ urgently, immediately,
urgently ਨਾ, ਅਰਜੈਂਟ ਹੁੰਦਾ, ਅਰਜੈਂਟ ਪਤਾ ਨਹੀਂ
immediately urgent urgent door ਲਾਉਣਾ ਪੈ ਗਿਆ ਸਾਨੂੰ। ਲੈ ਆਹ ਆਪਾਂ ਨੇ ਆਹ ਦਿਖਾਈ ਓਏ, ਆਹ ਬਈ ਚੁੱਲ੍ਹਾ ਮਾਨਸ ਨੇ ਖਰਾਬ ਕਰਤਾ।
ਮੈਂ ਨਹੀਂ ਕਰਿਆ।
ਇਹ ਇਹ ਸਮਰਾ ਕੇ ਲਿਆਉਣਾ ਇੱਕ ਤਾਂ ਅਸੀਂ ਨੇ, ਇੱਕ ਦੋ ਕੰਮ ਅਜੇ ਹੋਰ ਨੇ
ਚਲੋ
ਤੇ ਇੱਕ ਦੋ ਕੰਮ ਅਜੇ ਹੋਰ ਨੇ, ਉਹ ਤੁਹਾਨੂੰ ਬਸ ਦੱਸ ਦਾਂਗੇ ਜਾ ਕੇ।
ਇੱਕ ਬਈ ਅਸੀਂ ਨਵੇਂ ਸਾਥੀ ਨੇ ਸਾਡੇ
ਕੌਣ ਓਏ?
ਆ ਦਿਖਾ ਤਾਂ।
ਇਹ ਨਹੀਂ, ਮੇਰੀ ਗੱਲ ਸੁਣ, ਆ ਉਹੀ ਗੱਲ ਸੁਣ ਲਾ। ਉਹਨੂੰ ਪਤਾ ਇਹਦੇ ਨਾਲ ਕਿਵੇਂ ਡਰਾਉਣਾ।
ਹਾਂ
ਤੂੰ ਮਗਰੋਂ ਫੋਨ ਦੀ ਵੀਡੀਓ ਬਣਾਉਣ ਲੱਗ ਜੀ, ਮੈਂ ਗੱਡੀ ਚਲਾਉਂਦਾ ਹੋਊਗਾ ਇਹ ਤੋਂ ਬੋਚ ਕੇ ਨੇ ਐਂ ਜੇ ਕਹੂੰ ਆਹ ਛਿਪਕਲੀ ਫਿਰਦੀ ਤੀ ਉਹ ਗੱਡੀ 'ਚ, ਉਹਦੇ ਕਨੀ ਮਾਰੂ ਮਗਾ ਕੇ, ਠੀਕ ਆ?
ਹਾਂ ਹਾਂ,
ਐਂ ਕਰਨਾ ਕੰਮ।
ਲੈ ਫੜਾ। ਹਾਂ, ਉਹ ਖੜੀ ਆ ਬਈ ਸੁੱਖੀ ਮਾਮੇ ਦੀ ਗੱਡੀ,
ਇੱਧਰ ਆਇਆ ਨਹੀਂ ਜਾਂਦਾ ਉਦੋਂ, ਪਹਾੜੀ ਏਰੀਆ ਆ ਗਿਆ।
ਨਵੀਂ ਨਵੀਂ ਸਿੱਖਿਆ ਉਹ ਗੱਡੀ। ਇਹ ਟਿੱਬੀ ਏਰੀਆ ਹੈਗਾ, ਇੱਧਰ ਮਾਮੇ ਤੋਂ ਗੱਡੀ ਚੱਲਦੀ ਨਹੀਂ ਹੈਗੀ।
ਓਏ ਆ ਵੀ
ਨਵੀਂ ਨਵੀਂ ਗੱਡੀ ਸਿੱਖਿਆ ਮੇਰਾ ਮਾਮਾ।
ਅੱਜ ਤਾਂ ਚਲਾਏਗਾ, ਅੱਜ ਆਇਆ।
ਲਓ ਜੀ, ਹੁਣ ਅਸੀਂ ਜਾਣ ਲੱਗ ਰਿਆਂਗੇ ਸਾਡੇ ਪਿੰਡ ਤੋਂ ਸੁਨਾਮ ਵਾਲੀ ਸੜਕ ਕਨੀ ਨੂੰ।
ਲਓ ਬਈ, ਇੰਟਰੋਡਕਸ਼ਨ ਰਹਿ ਗਈ ਦੀ, ਉਹ ਫੋਨ ਆ ਗਿਆ ਸੀ ਕਿਸੇ ਦਾ ਵਿੱਚ। ਇਹ ਹੈਗਾ ਸੁੱਖੀ, ਇਹਦਾ ਵੀ ਇੰਸਟਾਗ੍ਰਾਮ ਅਕਾਊਂਟ ਹੈਗਾ ਸੁੱਖੀ ਔਜਲਾ ਦੇ ਨਾਮ ਤੇ, ਸਰਚ ਕਰਕੇ ਜ਼ਰੂਰ ਦੇਖਿਓ, ਬਹੁਤ ਵਧੀਆ ਸ਼ਾਇਰੀਆਂ ਬੋਲਦਾ ਮੁੰਡਾ। ਤੇ ਹੁਣ ਆਪਾਂ ਸੁਨਾਮ ਜਾਂਦੇ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆਗੇ ਕੀ ਮਾਹੌਲ ਆ ਸੁਨਾਮ ਦਾ।
ਲਓ ਬਈ, ਸੁੱਖੀ ਮਾਮੇ ਦੇ ਗਾਣੇ ਵੀ ਆਏ ਨੇਗੇ, ਤੁਸੀਂ ਗਾਣੇ ਵੀ ਸ਼ੇਅਰ- ਦੇਖਿਓ YouTube ਤੇ ਸਰਚ ਕਰਕੇ ਸੁੱਖੀ ਔਜਲਾ।
ਸ਼ੇਅਰ ਕਰ ਦਿਓ, ਸੁਣ ਕੇ ਦੇਖਿਓ ਸਾਰੇ।
ਸਾਰੇ ਜਣੇ ਗਾਣੇ ਵੀ ਸੁਣਿਓ, ਫਿਰ ਕਮੈਂਟ
ਸੁਣ ਕੇ ਦੇਖਿਓ।
ਹਾਂ, ਸੁਣ ਕੇ ਦੇਖਿਓ
ਸੁਣ ਕਮੈਂਟ ਕਰਿਓ ਸਾਰੇ ਜਣੇ, ਬਲੌਗ ਥੱਲੇ ਕਮੈਂਟ ਕਰਿਓ ਵੀ ਕਿਵੇਂ ਲੱਗਿਆ ਗਾਣਾ,
ਕਿਵੇਂ ਲੱਗਿਆ। ਯਾਰ
ਨਾਲੇ ਐਂ ਦੱਸਿਓ ਵੀ ਬਲੌਗ ਬਣਾਇਆ ਕਰੀਏ ਜਾਂ ਨਾ ਬਣਾਇਆ ਕਰੀਏ।
ਵੀ ਆ ਭੋਰਦੀ ਆ ਸੀ ਵੀ। ਮੈਂ ਤਾਂ ਬਲੌਗ 'ਚ ਸਾਰੇ ਭੋਰਦੇ ਨੇ।
ਓਮ ਕਿੱਥੇ ਆ ਓਏ?
ਅਜੇ ਜੇ ਚ ਹੋਊਗਾ ਹੋਊਗਾ
ਅੱਛਾ ਹੈ,
ਹੁਣ ਕਰ ਦੁਬਾਰਾ ਤੋਂ ਉਹਦੀ ਗੱਲ ਕਰ ਫੇਰ ਹੀ ਚੱਲਦੇ ਨੇ ਇਹ ਗਾਣੇ।
ਲਓ ਜੀ, ਅਸੀਂ ਆ ਗਏ ਸੁਨਾਮ,
ਸੁਨਾਮ ਦਾ ਮਾਹੌਲ ਦੇਖ ਲਓ, ਭੀੜ ਭੜੱਕਾ, ਲੀੜਾ ਲੱਥਾ।
ਕੱਲ ਨੂੰ ਇਹ ਨਵਾਂ ਸਾਲ ਆ ਬਾਬਾ ਜੀ,
ਕਿਉਂਕਿ ਕੱਲ ਨੂੰ ਹੈਗਾ ਨਵਾਂ ਸਾਲ।
ਨਵਾਂ ਸਾਲ ਆ, ਕਹਿੰਦੇ ਬੰਦੇ ਤਾਂ ਪੁਰਾਣੀ ਰਹਿਣਗੇ।
ਉਧਰ ਪੁਲਿਸ ਵੀ ਹੁੰਦੀ ਆ।
ਪੁਲਿਸ ਦਾ ਚੱਲ ਨਵੇਂ ਸਾਲ ਕਰਕੇ ਛੱਡ ਦੂ।
ਸਿੰਮ ਲਿਆ ਤੇਰਾ ਭਾਈ ਨਵਾਂ ਹੱਥ, ਅਜੇ ਲਾਂਚ ਨਹੀਂ ਕੀਤਾ ਮੈਂ।
ਕਈ ਲੋਕਾਂ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਊ ਨਾ ਵੀ ਦਾਰੂ ਦੂਰੂ ਯਾਰ ਨਵੇਂ ਸਾਲ ਵਾਲੇ ਦਿਨ ਛੱਡਾਂਗੇ।
ਆਪਣੀ ਵੀ ਸ਼ੁਰੂਆਤ ਆ, ਆਪਾਂ ਕੱਲ ਨੂੰ ਕੱਲ ਤੋਂ ਜਿੰਮ ਜਾਇਆ ਕਰਾਂਗੇ ਸਵੇਰੇ ਉੱਠ ਕੇ,
ਹੂੰ
ਆ ਤੇ ਹੋਏ, ਪਰ ਇਹ ਦਸ ਕੁ ਦਿਨ ਹੀ ਹੁੰਦਾ,
ਛੇ ਵਜੇ ਉੱਠ ਕੇ, ਛੇ ਵਜੇ ਉੱਠ ਕੇ।
ਇਹ ਦਸ ਕੁ ਦਿਨ ਹੀ ਹੋਊ ਸਿਸਟਮ, ਇਹ ਕੋਈ ਬਾਹਲਾ ਲੰਬਾ ਚੌੜਾ ਨਾ ਫੇਰ ਫੇਰ ਦਾ।
ਅਰੇ ਮੈਂ ਕੱਲ ਨੂੰ ਵੀ ਬਾਰਾਂ ਵਜੇ, ਅਰੇ ਮੈਂ ਕੱਲ ਨੂੰ ਵੀ ਬਾਰਾਂ ਵਜੇ ਉੱਠੀ।
ਕਹਿੰਦੇ ਨਹੀਂ ਹੁੰਦੇ ਨਵੀਂ ਨਾ ਹਾਂ ਨਵੀਂ ਨੌ ਦਿਨ ਪੁਰਾਣੀ ਸੌ ਦਿਨ,
ਹਾਂ, ਅਰੇ ਮੈਂ ਕੱਲ ਨੂੰ,
ਦਸ ਦਿਨਾਂ ਚ ਸਾਲ ਪੁਰਾਣਾ ਹੋ ਜਾਣਾ। ਉਹੀ ਰੂਟੀਨ, ਉਹੀ ਗੱਲਾਂ, ਉਹੀ ਬਾਤਾਂ, ਉਹੀ ਦਿਨ, ਉਹੀ ਰਾਤ।
ਉਹ ਮੈਨੂੰ ਪਹਿਲਾਂ ਘਰ ਦੇ ਉਠਾਉਣ ਲੱਗ ਗਏ ਸੀ ਨੇ। ਪਹਿਲਾਂ ਮੈਂ ਛੇ ਵਜੇ ਉੱਠਦਾ ਸੀ, ਹੁੰਦਾ ਸੀਗਾ। ਐਦੂ ਬਾਅਦ ਚੋਂ ਲ- ਚੰਡੀਗੜ੍ਹ ਰਹਿਣ ਵਗ ਗਿਆ ਜਦੋਂ, ਉੱਥੇ ਤੈਨੂੰ ਪਤਾ ਦੋ ਦੋ ਵਜੇ ਤੱਕ ਸੌ ਸੌਣਾ।
ਹਾਂ ਹੂੰ
ਫਿਰ ਬਈ ਮੈਂ ਹੁਣ ਲੇਟ ਉੱਠਣ ਲੱਗ ਗਿਆ, ਹੁਣ ਮੈਨੂੰ ਕੋਈ ਉਠਾਉਂਦਾ ਹੀ ਨਹੀਂ। ਪਿਆਰ ਹੈ
ਹੂੰ ਉਹੀ ਧੁੱਪ ਕਹਿੰਦਾ ਉਹੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ, ਉਹੀ ਕੰਮ ਹੋ ਜੂ।
ਕੱਲ ਵਾਲੇ ਥਾਂ ਡੱਬ ਗੜੱਬੀ ਬੱਕਰੀ ਕੱਲ ਵਾਲੇ। ਚਲੋ ਜੀ,
ਲੰਘਣ ਦੇ ਦੇ, ਲੰਘਣ ਦੇ ਦੇ, ਲੰਘਣ ਦੇ ਦੇ, ਲੰਘਣ ਦੇ ਦੇ।
ਉਹ ਮਾਮਾ ਹੌਲੀ, ਉਹ ਡਰ ਗਿਆ ਸੀ ਸੱਚੀ।
ਆਈ ਓਏ ਆਏ ਨੀ ਕਰੇ ਲੰਘਣ ਦੇ ਹੁੰਦੇ।
ਉਹ
ਆਪਾਂ ਨੂੰ ਸਰਕਾਰ ਵੱਲੋਂ ਸਿਕਿਉਰਿਟੀ ਮਿਲਣੀ ਚਾਹੀਦੀ, ਮਿਲਣੀ ਚਾਹੀਦੀ ਆ।
ਓਏ ਇੱਕ ਇੱਥੇ ਚੁੱਲ੍ਹਿਆਂ ਵਾਲੀ ਦੁਕਾਨ ਆ ਯਾਰ ਇੱਧਰ ਸਾਈਡ ਤੇ, ਉਰੇ ਆਊਗੀ ਉਹ, ਖਾਸੇ ਚੁੱਲ੍ਹੇ ਜਿਹੇ ਪਏ ਹੋਣਗੇ, ਉਹਨੂੰ ਫੜਾ ਜਾਂਗੇ ਯਾਰ ਚੁੱਲ੍ਹਾ ਯਾਰ ਸਮਰਾਜ ਮਾਰ ਦੂ।
ਕੀ ਕਰਨਾ ਚੁੱਲ੍ਹਾ ਲੈਣਾ? ਤੁਸੀਂ ਕਦੋਂ ਚੱਕ ਲਿਆ ਚੁੱਲ੍ਹਾ?
ਆਹ ਕੀ ਆ ਝੋਲੇ 'ਚ,
ਸਦੀ ਹੈ ਨਹੀਂ ਮੈਂ।
ਬਲੌਗ ਚ ਦੇਖੀ।
ਅੱਛਾ,
ਝੋਲੇ 'ਚ ਕੈਦ ਕਰਿਆ ਹੋਇਆ ਹੈਗਾ।
ਆਪਾਂ ਕੰਮ ਕੀ ਆ? ਕੰਮ ਤਾਂ ਆਪਾਂ ਨੂੰ ਹੈ ਨਹੀਂ ਨਾ ਕੋਈ,
ਕੰਮ ਤਾਂ ਆਪਾਂ ਨੂੰ
ਜਾ ਕੇ ਹੁੰਦੇ ਨੇ ਕੰਮ ਦੇ, ਪਹੁੰਚ ਜਾਂਦੇ ਆ, ਫਿਰ ਨਿਕਲ ਜਾਂਦੇ ਨੇ।
ਬਥੇਰੇ ਨਿਕਲ ਜਾਣਗੇ, ਦੇਖੀ ਹੁਣ ਹੱਥ ਨੇ ਨਿਕਲਾਂਗੇ ਹੁਣ।
ਐਨਕਾਂ ਹੀ ਐਨਕਾਂ।
ਨਿਗਾਹ ਵਾਲੀ ਆ ਮੈਨੂੰ।
ਉਹ ਤੇਰੀ ਡਾਲੀ ਗਲਤ ਡਾਲੀ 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 ਗਲਤ ਡਾਲੀ।
ਜਾ ਲਾਉ ਭੈਣ ਦਾ ਨਾਮ ਵਿਚਾਲੇ।
ਬਸ ਅੜ ਗਿਆ ਹੁਣ ਤਾਂ ਕੰਮ।
ਹੂੰ
ਬਈ
ਮੈਨੂੰ ਬੈ ਕਰ ਲਾ,
ਬੈਕ ਕਰੀ ਬਈ,
ਆ ਬੰਦਾ ਬੈਕ ਕਰੀ ਜਾਂਦਾ ਹੈਗਾ।
ਤੇ ਬੈ ਕਰਨ ਨੂੰ
ਬੈਕ ਕਰ ਲਓ।
ਬੈਕ ਕਿਵੇਂ ਕਰੇ ਉਹ? ਪਿੱਛੇ ਵੀ ਬੰਦੇ ਨੇ।
ਚੱਲ ਵੀ ਚੱਲ ਵੀ ਚੱਲ ਵੀ।
ਆਪਣਾ ਸਕੂਟਰੀ ਵਾਲਾ ਤੈਨੂੰ ਬਾਬੇ ਯਾਰ ਕੀ ਅੰਕਲ ਤੈਨੂੰ ਅਕਲ ਨਹੀਂ।
ਹੁਣ ਤਾਂ
ਅੰਕਲ ਅੰਕਲ ਇੱਕ ਉਹ ਦੇਖਿਆ ਤੈਨੇ ਓਏ,
ਜੇ ਅੰਕਲ ਨੇ
ਇਹ
ਉਹ ਹਲ ਲੈ ਜਾਂਦਾ ਬਾਬਾ ਚੌੜੇ ਜੇ ਪੂਰੇ, ਉਹ ਪਿੱਛੇ ਗੱਡੀ ਵਾਲਾ ਭੈਣ ਉਹਨੂੰ ਕਿਵੇਂ ਬੋਲਦਾ ਯਾਰ, ਉਹ ਉਹਨੂੰ ਕਿਵੇਂ ਬੋਲਦਾ ਵਿਚਾਰੇ ਨੂੰ।
ਹਾਂ ਰੂਟਾਵੀਟਰ ਲਈ ਜਾਂਦਾ ਹੁੰਦਾ। ਹੂੰ
ਹੂੰ
ਕਹਿੰਦਾ ਭੈਣ ਦੇ ਟਾਇਰ ਕਾਹਦੇ ਵਿੱਚ ਕਾਹਦੇ ਵਾਸਤੇ ਦਿੱਤੇ ਨੇ, ਤੇ ਕਹਿੰਦਾ ਇਹ ਪਾ ਕੇ ਲੱਗਿਆ, ਮੈਨੂੰ ਪਤਾ ਨਹੀਂ ਲੱਗਿਆ, ਉਹ ਵਿਚਾਰਾ ਐਂ ਬੋਲੀ ਜਾਵੇ।
ਹੂੰ
ਮੇਰਾ ਮਾਮਾ ਗਿਆ ਚੁੱਲ੍ਹਾ ਠੀਕ ਕਰਾਉਣ ਆਹ ਦੁਕਾਨ ਵਾਲਿਆਂ ਦੇ। ਕੋਈ ਟੈਨਸ਼ਨ ਦਿਖਦੀ ਹੋਈ ਮੈਨੂੰ ਲੱਗਦਾ ਵੀ ਚੁੱਲ੍ਹਾ ਨਹੀਂ ਸਮਰਦਾ ਹੈਗਾ।
ਹੂੰ
ਨਾ ਬਾਹਰ ਹੀ ਕਾਹਤੋਂ ਰੱਖ ਗਏ?
ਕਹਿੰਦੇ ਵੀ ਡੱਬੀ ਲੈ ਕੇ ਇਹਨੂੰ ਫੂਕ ਦੇ।
ਤਾਂ ਮਾਮਾ ਟੈਨਸ਼ਨ ਚ ਦਿਖਦਾ ਨਹੀਂ ਹੈਗਾ ਇੱਕ ਤਾਂ ਇਹਦੇ ਵਿੱਚ ਦੀ ਸ਼ੀਸ਼ੇ ਵਿੱਚ ਦੀ। ਉਹ ਦੁਕਾਨ ਵਾਲਾ ਚੱਕੀ ਜਾਂਦਾ ਮੇਰੇ ਕਨੀ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਸੰਗਰੂਰ।
ਲਓ ਬਈ, ਚੁੱਲ੍ਹੇ ਵਾਲੀ ਦਾ ਕਹਾਣੀ ਐ ਬਣੀ। ਕਹਿੰਦਾ ਬਈ ਗਾਰੰਟੀ ਚਾਹੇ ਤੁਸੀਂ ਰਹੋ ਪਾ ਦਿਓ ਕੰਪਲੇਨ ਕੰਪਲੇਨ
ਉਹ ਕੰਪਲੇਂਟ ਕੰਪਲੇਨ ਪਿਆ ਦੋ ਇਹਨੂੰ।
ਤੁਸੀਂ ਉਹ ਪਾ ਦਿਓ, ਕੰਪਲੇਂਟ ਪਾ ਦਿਓ। ਕਹਿੰਦੇ ਬਈ ਤੁਹਾਡੇ ਘਰੇ ਸਮਾਰ ਕੇ ਜਾਣਗੇ ਫ੍ਰੀ ਚ।
ਚੁੱਲ੍ਹੇ ਜੀ ਮਾਂ ਪਤਾ ਨਹੀਂ ਕਹਿੰਦੇ ਭਾਈ
ਹਾਂ, ਉਹਦਾ ਐ ਹੋ ਗਿਆ। ਤੇ ਹੁਣ ਅਸੀਂ ਜਾ ਰਹੇ ਹਾਂ ਸੰਗਰੂਰ। ਸੰਗਰੂਰ ਦੱਸਣਯੋਗ ਕੰਮ ਨਹੀਂ ਹੈਗਾ, ਉਹ ਮਾੜਾ ਜਿਹਾ ਕੰਮ ਪਰਸਨਲ ਆ, ਪ੍ਰਾਈਵੇਟ ਕੰਮ ਆ ਉਹ।
ਪ੍ਰਾਈਵੇਟ ਆ, ਪ੍ਰਾਈਵੇਟ ਪਰਸਨਲ ਹੈ ਉਹ।
ਤੁਹਾਨੂੰ ਸੰਗਰੂਰ ਦਾ ਮਾਹੌਲ ਦਿਖਾ ਦਾਂਗੇ।
ਹਾਂ
ਤੇ ਓਏ ਆ ਸਿਮਕਲੀ ਓਏ
ਓਏ ਸੱਚ ਵਿੱਚ ਹੀ ਆ ਮਾਂ ਕਿਤੇ ਉੱਤੇ ਵਿੱਚ ਖੜੀ ਸੱਚੀ ਵਿੱਚ ਹੀ ਮੈਂ ਮੈਂ ਮਾਰ ਕੇ ਹਲਕੇ ਲੈ ਲਈ ਓਏ
ਹੋ ਗਿਆ ਬਈ ਮਿਸ਼ਨ ਕੰਪਲੀਟ।
ਮੈਂ ਬੌਲੇ। ਅੱਛਾ ਉਹ ਵਧੀਆ।
ਲੈ ਜੀ ਸਟਾਰਟ।
ਅੱਛਾ ਮੈਨੂੰ ਪਹਿਲਾਂ ਤੁਸੀਂ ਕਰਦੇ ਸੀ, ਮੈਨੂੰ ਤਾਂ ਨਹੀਂ ਕਰਿਆ ਵੀ ਕਿਤੇ
ਉਦੋਂ ਕਰਦੇ ਦੀ ਫਿਰ ਉਦੋਂ ਗੱਡੀ ਹੈ, ਕਹਿੰਦਾ ਮੈਂ ਇੱਥੋਂ ਦਾ ਚਲਾ ਲੈਣਾ।
ਵੀ ਕਿਤੇ ਗੱਡੀ ਦੇ ਵਿੱਚ ਨਾ ਮਾਰੀ ਕਿਤੇ
ਫਿਰ ਮੈਂ ਕਿਤੇ ਗੱਡੀ ਚਲਾਉਂਦੇ ਚਲਾਉਂਦੇ ਤੇ ਮੈਂ ਸਿੱਟਦਾ ਕਿਤੇ ਗੱਡੀ ਆਇਆ ਕਰਦੇ
ਐ ਹੋ ਜੇ ਕਿਤੇ ਇੱਧਰ
ਤਾਂ ਮੜਾ ਇਹ ਵੀ ਦੇਖ ਕੇ ਕਰਨਾ ਚਾਹੀਦਾ ਇਹ ਕੰਮ।
ਮੈਂ ਵੀ ਸੋਚੀ ਜਾਂਦਾ ਸੀ ਵੀ ਨਹੀਂ ਘਰੇ ਫੋਨ ਕਰਦੀ ਆ ਵੀ ਆ ਜਾਓ ਭਾਈ ਸੱਕ ਲਓ ਸਾਨੂੰ।
ਲੈ ਜਾਓ ਚੱਕ ਕੇ।
ਐ ਤਾਂ ਫਿਰ ਦਿਮਾਗ ਵਾਲਾ ਬੰਦਾ
ਪਹਿਲਾਂ ਅਸਲੀ ਹੁੰਦੇ ਨਾ ਪਹਿਲਾਂ, ਹੁਣ ਤਾਂ ਨਕਲੀ ਜੀ ਬਣਨ ਲੱਗੇ।
ਆਦਾ ਨਕਲੀ ਲੱਗਦੀ ਆ ਦੇਖਣ ਨੂੰ। ਲੈ ਇਹਦਾ ਕਾਲੇ ਰੰਗ ਦੀ ਲਿਆਇਆ ਤੂੰ, ਬੁੜੀ ਛਿਪਕਲੀ ਲਿਆਇਆ,
ਇਹ ਸਪੈਸ਼ਲ ਲਿਆ ਤੁਸੀਂ ਮੇਰੇ ਵਾਸਤੇ?
ਉਹ ਮੇਰੇ ਵਾਸਤੇ ਲਿਆਇਆ ਦੀ।
ਅੱਛਾ, ਪੈਟ ਲੈਣਾ ਨੇ ਕੋਈ।
ਲੈ ਬਈ, ਆਪਾਂ ਆ ਗਏ ਸੰਗਰੂਰ ਤੋਂ ਮਹਿਲਾ ਮਹਿਲਾ ਰੋਡ।
ਦੁਬਾਰੇ।
ਆਪਾਂ ਆ ਗਏ ਸੰਗਰੂਰ ਤੋਂ ਮਹਿਲਾ ਰੋਡ। ਉਹ ਦਿਖਾਈ ਉਹ ਮਾਨਸ, ਉਹ ਦੇਖ ਦਾ ਬੱਬੂ ਮਾਨ ਸਟੋਰ ਇੱਧਰ ਲਿਖਿਆ, ਉਹ ਦਿਸਦਾ ਨਹੀਂਗਾ, ਉਹ ਲਿਖਿਆ ਪਿਆ ਦਾ
ਆ ਦੇ ਉਹ ਦਿਖਦਾ ਨਹੀਂ, ਤੇ ਜਾਲੀ ਲੱਗੇ ਬੱਬੂ ਮਾਨ ਤੇ।
ਕਿੱਥੇ?
ਬੱਬੂ ਮਾਨ ਸਟੋਰ,
ਆ ਆ ਤੇ ਇਹਦੇ ਜਿੱਥੇ ਜਾਲੀ ਲੱਗੀ ਨੇ, ਲਾਲ ਅੱਖਰਾਂ 'ਚ ਲਿਖਿਆ।
ਜਾਲੀ ਜੀ ਲੱਗੀ ਹੋਈ ਆ। ਹੁਣ ਤਾਂ ਹੋਟਲ ਬਣਾਤਾ ਇਹ।
ਹੋਟਲ ਵਿਕਰਮ।
ਤੇ ਇਹਦੀ ਗੱਲ ਦੱਸਦਾ ਬਈ ਤੁਹਾਨੂੰ, ਦੇਖੋ ਇਹ ਸਟਾਰਟ ਕਰਿਆ ਸੀ ਉਰੇ, ਕਈ ਲੋਕਾਂ ਦਾ ਪਤਾ ਵੀ ਬੱਬੂ ਮਾਨ ਨੇ ਸਟੋਰ ਸਟਾਰਟ ਕਰਿਆ ਸੀ। ਅਸੀਂ ਵੀ ਕਰਨ ਨੂੰ ਕਹਿੰਦੇ ਸੀ ਉਦੋਂ, ਬਾਹਲਾ ਮੁੱਦਾ ਜਿਹਾ ਚੱਲਿਆ ਇਹਦਾ ਵੀ ਬਾਹਲਾ ਚੱਲੂਗਾ ਬੱਬੂ ਮਾਨ ਦਾ ਸਟੋਰ ਜੇ ਉਹ। ਅਸੀਂ ਚੰਡੀਗੜ੍ਹ ਬਾਗੇ ਮਿਲਣ ਬੰਦੇ ਨੂੰ, ਮਨੀਸ਼ ਆ ਇੱਕ, ਇਹਦਾ ਇਹਦਾ ਖਾਸ ਬੰਦਾ ਬੱਬੂ ਮਾਨ ਦਾ, ਉਹ ਉਹਦੇ ਨਾਲ ਹੀ ਸਾਂਝੇ ਦੀ ਇਹ ਸਟੋਰ। ਉਹਦੇ ਨਾਲ ਬਾਗੇ ਅਸੀਂ ਗੱਲ ਕਰਨ, ਮਿਲ ਕੇ ਆਏ ਸੀ ਉਹਨੂੰ, ਉਹ ਕਰਾਉਂਦਾ ਸੀ ਸਾਡਾ ਸਟੋਰ, ਲਹਿਰੇ ਕਰਨਾ ਸੀ ਅਸੀਂ ਨੇ। ਤੇ ਇਸ ਤੋਂ ਬਾਅਦ ਬਈ ਸਾਡਾ ਇੱਕ ਬੰਦਾ ਨਿਕਲ ਗਿਆ ਵਿੱਚੋਂ, ਤਿੰਨ ਜਣੇ ਸੀ, ਤਿੰਨ ਜਣਿਆਂ ਨੇ ਕਰਨਾ ਸੀ ਤੇ ਉਹ ਨਿਕਲ ਗਿਆ ਵਿੱਚੋਂ। ਉਦੋਂ ਤਾਂ ਸਾਨੂੰ ਬੁਰਾ ਲੱਗਿਆ ਵੀ ਸਾਲ ਨੇ ਜਵਾਬ ਦੇਤਾ, ਪਰ ਹੁਣ ਵੀ ਐ ਹੁੰਦਾ ਵੀ ਵਧੀਆ ਕਰਿਆ, ਇਹ ਕਿਹੜਾ ਚੱਲਿਆ ਇਸ ਤੋਂ ਬਾਅਦ। ਤੇ ਇੱਕ ਗੱਲ ਹੋਰ ਵੀ ਆ, ਪ੍ਰਮੋਸ਼ਨ ਤੇ ਗੱਲ ਆ ਗਈ। ਹੁਣ ਜਿਹੜਾ ਮਨੀਸ਼ ਆ, ਉਹਨੇ ਇਹ ਸੋਚ ਕੇ ਕਰਿਆ ਹੋਊਗਾ ਵੀ ਯਾਰ ਬੱਬੂ ਮਾਨ ਦਾ ਨਾਂ ਕਿੱਡਾ ਗਾ, ਵੀ ਬਾਹਲਾ ਚੱਲੂਗਾ ਸਟੋਰ। ਵੀ ਇਹ ਗੱਲ ਦਾ ਭੁਲੇਖਾ ਕੱਢ ਦੋ ਵੀ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਨਾਲ ਕੁਛ ਨਹੀਂ ਹੁੰਦਾ,
ਬੰਦ ਓਏ, ਆਪਾਂ ਨੂੰ ਬੰਦ ਹੋਣੀ ਆ ਵੀ, ਰਹਿਣ ਦੇ।
ਐ ਨਹੀਂ ਮਤਲਬ।
ਓ
ਆਪਣੀ ਬੰਦ ਕਰੇਗਾ ਤੂੰ।
ਤੇ ਇਹ ਗੱਲ ਦਿਮਾਗ ਚੋਂ ਕੱਢ ਦੋ ਵੀ ਪ੍ਰਮੋ ਜਿੱਡਾ ਮਰਜ਼ੀ ਬੰਦਾ ਬਈ, ਜੇ ਟੈਲੈਂਟ ਆ ਜਾਂ ਚੀਜ਼ 'ਚ ਕੁਆਲਿਟੀ ਆ ਤਾਂ ਚੱਲੂਗੀ ਚੀਜ਼। ਪ੍ਰਮੋਸ਼ਨ ਦਾ ਇੰਨਾ ਕੁ ਸਾਰਾ ਹੋ ਸਕਦਾ, ਜੇ ਵਧੀਆ ਚੀਜ਼ ਆ ਉਹ ਤਾਂ ਉਹ ਬੰਦਿਆਂ ਤੱਕ ਵਗ ਜੂਗੀ ਤਾਂ ਉਹ ਅੱਗੇ ਦੱਸਣਗੇ ਵੀ ਹਾਂ ਬਈ ਘੈਂਟ ਆ ਚੀਜ਼, ਸਾਰੇ ਲਓ। ਪਰ ਜੇ ਚੀਜ਼ ਮਾੜੀ ਆ, ਪ੍ਰਮੋਸ਼ਨ ਪ੍ਰਮੋਸ਼ਨਾਂ ਨਾਲ ਵੀ ਇੱਕ ਵਾਰੀ ਇਹ ਲਵੇ ਜਾਊ ਬੰਦਿਆਂ ਦੇ, ਦੂਜੀ ਵਾਰੀ ਜਾਂਦੀ ਨਹੀਂ ਹੈਗੀ ਚੀਜ਼, ਪਿੱਟ ਜੂ ਉਹਦੀ। ਹੁਣ ਇਹਨਾਂ ਦਾ ਇਹਦਾ ਦੇਖ ਲਓ, ਬੱਬੂ ਮਾਨ ਦਾ ਕਿੱਡਾ ਨਾਂ ਦੀ, ਉਹ ਪਿੱਟਿਆ ਪਿਆ ਸਟੋਰ ਜਾ, ਇਹ ਚੱਲੇ ਨਹੀਂ ਹੈਗਾ ਬੰਦੇ ਦਾ। ਤੇ ਬਸ ਆਹੀ ਗੱਲ ਹੈ,
ਨਾਲੇ ਬਈ ਬੱਬੂ ਮਾਨ ਸਾਡੇ ਰਿਸ਼ਤੇ ਰਿਸ਼ਤੇ 'ਚ ਫਰਕ ਪੈ ਗਿਆ।
ਨਾਲੇ ਆਪਣੇ ਰਿਸ਼ਤੇਦਾਰੀ 'ਚ ਫਰਕ ਪਿਆ। ਕਹਿੰਦਾ ਬਈ ਤੁਸੀਂ ਆਏ ਨਹੀਂ ਹੈਗੇ ਸਾਡੇ ਸਟੋਰ ਤੇ। ਤੇ ਇਹਦਾ ਚੱਲ ਮਜ਼ਾਕ ਤੌਰ ਤੇ ਆਈ ਗੱਲ। ਉਹ ਇੱਕ ਗੱਲ ਆ ਵੀ ਦੇਖ ਲਓ, ਜਿਹੜੀ ਚੀਜ਼ ਨੇ ਜਿਹੜੇ ਕੰਮ ਨੇ ਚੱਲਣਾ ਆ। ਹੁਣ ਜਿੰਨਾਂ ਦੇ ਹੁਣ ਇੱਥੇ ਆ ਆ ਗਏ ਸੰਗਰੂਰ ਮਹਾਰਾਜ ਵਾਲੇ ਨੇ ਸਭ ਤੋਂ ਵੱਡੇ, ਇੰਨੇ ਕੱਪੜੇ ਵਿਕਦੇ ਨੇ, ਇੰਨੇ ਕੱਪੜੇ ਵਿਕਦੇ ਨੇ ਉਹਨਾਂ ਦੇ, ਉਹ ਕਿਤੋਂ ਪ੍ਰਮੋਸ਼ਨ ਕਰਾਉਂਦੇ ਨੇ? ਉਹਨਾਂ ਦੀ ਕੁਆਲਿਟੀ 'ਚ ਦਮ ਆ। ਬੱਬੂ ਮਾਨ ਨੇ ਵਿਚਾਰੇ ਨੇ ਲਾ ਲਿਆ ਜ਼ੋਰ ਸਾਰਾ, ਬਈ ਚੱਲਿਆ ਨਹੀਂ ਹੈਗਾ। ਪਰ ਬੱਬੂ ਮਾਨ ਸਟੋਰ
ਮਾਮਾ ਮਨੀਸ਼ ਨੇ।
ਬੱਬੂ ਮਾਨ ਨੇ ਵੀ ਲਾਇਆ ਹੀ ਸੀ, ਮਨੀਸ਼ ਨੇ ਤਾਂ ਪੈਸਾ ਲਾਇਆ, ਬੱਬੂ ਮਾਨ ਨੇ ਜ਼ੋਰ ਲਾਇਆ। ਹੁਣ ਘੱਟ ਕਿੱਥੇ ਆਊਗਾ? ਉੱਪਲੀ ਫਾਟਕ ਆ ਗਈ ਟ੍ਰੇਨ।
ਲਾਈ
ਆਹ ਦੇਖੋ ਬਈ, ਘਰੇ ਵੀ ਤੁਹਾਨੂੰ ਕੁੱਤੇ ਦਿਖਾਏ ਨੇ ਮੈਂ, ਉਹ ਮੈਂ ਨਹੀਂ ਰੱਖੇ ਹੋਏ, ਉਹਨਾਂ ਨੇ ਮੈਨੂੰ ਰੱਖਿਆ ਹੋਇਆ।
ਹੂੰ
ਐਂ ਆਹ ਹੈਗਾ, ਇਹਦੀ ਕਦੇ ਐਨਕ ਖੋ ਜਾਂਦੀ ਆ, ਇਹਦੀ ਕਦੇ ਐਨਕ ਡਿੱਗ ਜਾਂਦੀ, ਕਦੇ ਆਹ ਡਿੱਗ ਜਾਂਦੀ ਇਹਦੀ।
ਕੁੱਤਿਆਂ ਨਾਲ ਕਦੇ ਚੈਨ ਟੁੱਟ ਜਾਂਦੀ ਆ। ਹੂੰ
ਇਹੀ ਭਾਲਦੇ ਫਿਰਦੇ ਰਹਿੰਦੇ ਗੱਡੀ 'ਚ, ਗੱਡੀ 'ਚ ਇਹਨੇ ਸਾਨੂੰ ਰੱਖ ਰੱਖਿਆ, ਘਰੇ ਉਹ ਕੁੱਤਿਆਂ ਨੇ ਸਾਨੂੰ ਰੱਖ ਰੱਖਿਆ।
ਹੂੰ ਬਾਲਾ ਪਿਆਰ ਕੁੱਤਿਆਂ ਨਾਲ
ਹੋਰ
ਆ ਨਹੀਂ ਕਦੇ ਸਿੱਧੀ ਹੋਈ।
ਇਹ ਨਹੀਂ ਹੁੰਦੀ ਸਿੱਧੀ ਕਹਿੰਦੇ ਬਈ।
ਬੈਠਿਆ ਟੌਰ ਨਾਲ। ਹੋਰ ਮਾਨਸ, ਚੱਲੀਏ?
ਚਲੋ।
ਕੀ ਲੋੜ ਰਹਿਣੇ ਆ ਯਾਰ, ਚੱਪਲਾਂ ਵੀ ਰਹਿਣਾ ਚੱਪਲਾਂ ਬਈ।
ਟ੍ਰੇਨਾਂ ਦੇਖਾਂਗੇ।
Bluetooth mode.
ਹੂੰ
Paired.
ਫੇਰ ਆ ਕੀ ਕਹਿ ਦਿੰਦੀ ਆ ਓਏ?
ਦੋ ਤਿੰਨ ਤਿੰਨ ਘੰਟੇ ਬਾਅਦ ਆਉਂਦੇ ਨੇ। ਪੇੜ ਪੇੜ ਕਹਿੰਦੇ, ਪੇੜ।
ਹੁਣ ਅਸੀਂ ਇੱਥੋਂ ਸਮਾਨ ਲਿਆ ਕੁਛ ਕੁ ਇਹਦੇ ਵਿੱਚੋਂ ਸਮਾਰਟ ਪੁਆਇੰਟ ਤੇ ਸੁੱਖੀ ਦਾ ਚੱਕ ਲੈ ਲੇਜ ਤੇ ਆਹ ਸਮਾਨ
ਲੇਸ ਲੇਸ
ਲੇਜ਼।
ਆ, ਲੇਸ ਆ।
ਆਹ ਵਾਲੀ ਘੈਂਟ ਚੀਜ਼ ਆ ਯਾਰ।
ਲਾ ਓਏ, ਲੇਸ ਕਾ, ਲੇਸ ਕਾ।
ਪਹਿਲਾਂ ਹੁੰਦਾ ਸੀ, ਪਹਿਲਾਂ ਖਾਂਦੇ ਹੁੰਦੇ ਤੇ ਪੀਂਦੇ ਹੁੰਦੇ ਤੇ ਅੱਜ ਪੀਓ, ਹੁਣ ਪੀਂਦੇ ਆ ਕਾਓ।
ਕਾਓ।
ਕੀ ਆ? ਮਿਲਕ ਕਾਓ।
ਲੇਸ
ਵਿੰਕਿੰਗ ਕਾਓ।
ਅੱਛਾ, ਤੇ ਆ ਅਸੀਂ ਆਪਣੇ ਗੋਏ
ਲੇਸ ਖਾਓ।
ਉਹ ਠੀਕ ਹੈ।
ਉਹ ਵੀ ਲੈਣੇ ਸੀ, ਉੱਥੇ ਤਾਂ ਫੁੱਟ ਜਾਣਗੇ ਇਹ।
ਹੈ।
ਹਾਂ, ਬੇਸ ਬਾਈ ਦੀ ਹੱਥ ਤੇ ਧਮਕ ਧਮਕ ਵੇਖ ਕੇ ਤੇ ਬੱਚੇ ਬੱਚਾ ਬਚੇ ਹੀ ਬਚਾ ਹੋਇਆ ਪਿਆ ਹੋਵੇ।
ਬੱਚੇ ਨਿਕਲ ਜਾਣੇ ਬਾਹਰ।
ਇੱਕ ਬੱਚਾ ਬਾਹਰ ਨਿਕਲ ਕੇ ਕਹੇ
ਇੱਥੇ ਧਰ ਦੇ, ਇਹਦੇ ਉੱਪਰ ਹੀ ਧਰ ਦੇ ਤਾਂ ਬਸ।
ਕਦੇ ਇੱਕ ਬੱਚਾ ਬਾਹਰ ਨਿਕਲ ਗਿਆ ਵੀ ਬਾਹਰ ਕਢਾ ਲਓ।
ਨਾ, मुझे दस मिनट पहले जिंदा किया है इन सब अंडों की जान बचाने के लिए।
अभी म्यूजिक चल रहा है मेरे स्वागत के लिए।
ਮੁਰੋ ਉਹ ਗੱਡੀ ਦੇ ਵੀ ਲੈ ਲਏ ਸਿੱਧੇ ਹੱਥ ਨਾਲ।
ਦਾ ਠੇਕਾ।
ਲਓ ਵੀ ਆਪਾਂ ਚੱਲੇ ਆਂ ਆਪਣੇ ਯਾਰ ਅਵਤਾਰ ਦੀ ਦੁਕਾਨ ਤੇ, ਉੱਥੇ ਵੀਡੀਓ ਬਣਾ ਕੇ ਆਉਣੀ ਆ। ਹੁਣ ਆਪਾਂ ਸੁਨਾਮ ਮੁੜਿਆ ਏ ਦੁਬਾਰੇ। ਇੱਧਰ ਆ ਦੁਕਾਨ ਬਈ, ਇਹ ਚੀਜ਼ ਲੈਣੀ ਹੁੰਦੀ ਆ ਨਾ ਕੋਈ ਇਲੈਕਟ੍ਰੀਸ਼ਨ ਦੀ, ਰਾਹ ਬੰਦ ਹੈ, ਇੱਥੇ ਹੀ ਖੜਾ ਜਾਂਦੇ ਆ।
ਇਹ ਗਲੀ ਬੰਦ ਹੈ ਜੀ।
ਇੱਧਰ ਆ, ਆਹ ਹੋਟਲ ਨੂੰ ਤਾਂ ਜਾਣਦੇ ਹੋਣਗੇ ਸਾਰੇ। ਇਹਦੇ ਇਹਦੇ ਆ ਨਾਲ ਹੀ ਗਲੀ ਮੁੜ ਕੇ ਆ, ਤੇ ਕੋਈ ਵੀ ਚੀਜ਼ ਲੈਣੀ ਹੁੰਦੀ ਆ, ਬਾਜ਼ਾਰ ਤੋਂ ਬਹੁਤ ਫਰਕ ਆ ਰੇਟ ਦਾ। ਲੈ ਆਪਾਂ ਪਹੁੰਚ ਗਏ ਬਈ ਸ਼ਾਪ ਤੇ, ਤੇ ਇੱਥੇ ਵੀਡੀਓ ਬਣਾਵਾਂਗੇ ਹੁਣ ਆਪਾਂ, ਫੇਸਬੁੱਕ ਤੇ ਆਊਗੀ ਬਾਈ ਹੋਰਾਂ ਦੀ ਵੀਡੀਓ ਪ੍ਰਮੋਸ਼ਨ ਦੀ। ਤੇ ਇਸ ਤੋਂ ਬਾਅਦ ਚੱਲਾਂਗੇ ਆਪਾਂ ਪਿੰਡ। ਚਾਹ ਬਣੂ
ਚਾਹ ਚਾਹ ਤੇ ਬੁਲਾ ਲਾ ਕਦੇ, ਚਾਹ ਤੇ ਬੁਲਾ ਲਾ।
ਐਲਈਡੀਆਂ
ਹੈਲੋ, ਏਅਰਡ੍ਰੌਪ ਔਨ ਕਰੀ।
ਹੈ।
ਏਅਰਡ੍ਰੌਪ। ਚਾਹ ਤੇ ਬੁਲਾ ਲੈ।
ਲਓ ਬਈ, ਹੁਣ ਉਰੇ ਵੀ ਵੀਡੀਓ ਬਣਾਉਣੀ ਸੀ ਆਪਾਂ ਨੇ ਇੱਕ, ਇੱਥੋਂ ਵੀ ਕੰਪਲੀਟ ਹੋ ਗਿਆ ਕੰਮ ਆਪਣਾ। ਹੁਣ ਆਪਾਂ ਚੱਲਦੇ ਆਂ ਘਰ ਨੂੰ।
ਅੱਜ ਮਾਮਾ ਅੰਡਿਆਂ ਦੀ ਛਿਪਕਲੀ ਬੈਠੀ ਆ,
ਹੈਲੋ ਹੈਲੋ
ਦੇਖ। ਓਹੋ, ਚੱਕ ਲਈ।
ਹੈਲੋ
ਇਹਦਾ ਛਿਪਕਲੀ ਦਾ ਉਹੀ ਆ,
ਓਏ ਹੈਲੋ,
ਛਿਪਕਲੀ ਖਾਂਦਾ ਹੈ ਬਈ ਤੂੰ।
ਮਾਮਾ ਮੂੰਹ ਨਾ ਲਾ।
ਗੇਮ ਖੇਡ ਕੇ ਕਮਾਈ ਆ ਬਈ।
ਆ ਬਾਹਰ ਆਉਣਾ।
ਸੂਜ ਦੇਖਦਾ ਯਾਰ ਜੇ ਬਾਜ਼ਾਰ ਚ ਗਿਆ।
ਉਹੀ ਆ ਕਹਿੰਦੇ ਇਹ ਇਹ ਕਹਿੰਦੇ ਉਹੀ ਆ।
ਛੇ ਛੇ
Bluetooth mode.
ਬੇੜ।
Paired.
ਮੂੰਹ ਨਾ ਲਾ ਮਾਮਾ।
ਕਿਉਂ ਸੁੱਕ ਲੱਗੀ ਦੇ ਤੇ ਆ ਵੀ ਆ ਵੀ ਆ ਵੀ ਬਈ ਆਪਣੇ ਮਿੱਤਰ ਦੀ ਦੁਕਾਨ ਆ, ਇੱਥੇ ਵੀ ਜ਼ਰੂਰ ਬਾਤ।
ਆਹ ਦੇਖੋ, ਤੁਹਾਨੂੰ ਆਖਿਆ ਤੇ ਵੀ ਸਾਨੂੰ ਹੱਥ ਨਾਲੇ। ਨਾ ਨਾ, ਇਹ ਨਹੀਂ ਕੋਈ ਮਿੱਤਰ ਦੀ ਹੈਗੀ ਦੁਕਾਨ ਬਈ। ਉਹ ਚੱਲ ਵਧੀਆ ਹੋਣੀ, ਪਹਿਲੀ ਵਾਰੀ ਜਾ ਰਹੇ ਤੇ ਤਾਂ।
ਉਹ ਕਲੱਬ
ਚਲੋ ਦੇਖ
ਤੇ ਹੁਣ ਤੁਹਾਨੂੰ ਆਖਿਆ ਤੀ ਸੀ ਨੇ ਵੀ ਕੰਮ ਕੋਈ ਨਹੀਂ ਹੈਗਾ, ਤਾਂ ਵੀ ਆਥਣ ਹੋ ਜਾਊਗਾ। ਆਥਣ ਹੋ ਚੁੱਕਿਆ ਹੀ ਆ ਸਮਝ ਲਓ।
ਕਿੰਨੇ ਵੱਜ ਗਏ? ਚਾਰ ਚੁਤਾਲੀ ਹੋ ਗਏ।
ਕਿੰਨਾ ਟਾਈਮ? ਚਾਰ ਚੁਤਾਲੀ ਹੋ ਗਏ, ਪੰਜ।
ਹਾਂ ਜੀ,
ਐਂ ਕੰਮਾਂ ਚੋਂ ਕੰਮ ਨਿਕਲੀ ਜਾਂਦੇ ਨੇ ਬਈ।
ਮੈਂ ਨਹੀਂ ਆਉਂਦਾ, ਚਲੋ ਤੁਸੀਂ ਜਾਓ।
ਹੁਣ ਬੂਟ ਬੂਟਾਂ ਦਾ ਫੋਨ ਆ ਗਿਆ ਸੁੱਖੇ ਨੂੰ ਵੀ ਬੂਟ ਵੀ ਲੈ ਕੇ ਆਉਣੇ ਨੇ। ਚੱਲ ਬਈ,
ਬਹੁਤ ਅੱਛੀ ਵਜ੍ਹਾ ਅੱਛੀ
ਕਿਹਦੇ ਵਾਸਤੇ ਲੈਣੇ ਬੂਟ ਸੁੱਖੀ?
ਵੱਡੇ ਵਾਸਤੇ ਲੈਣੇ ਭਾਈ ਵਾਸਤੇ।
ਡੱਕਾ ਮਿਣ ਕੇ ਲਿਆ।
ਉਹ ਸੱਚ ਹਾਂ, ਨੰਬਰ ਦਾ ਪੁੱਛਦੀ ਕਿੰਨਾ ਡੱਕਾ। ਹਾਂ ਵੈਸੇ ਡੱਕਾ ਮਿਣ ਕੇ ਦਿੰਦੇ ਨਾ ਓਏ, ਵੀ ਲੈਣਾ ਵੀ ਡੱਕਾ ਮਿਣ ਕੇ
ਹੂੰ
ਸਾਈਜ਼
ਦੱਸਦਾ ਵੀਰੇ।
ਅੱਠ ਨੰਬਰ ਹੋਊਗਾ।
ਕੱਪੜੇ ਵਾਲੇ ਦਿਖਾਇਓ ਬਈ, ਬਾਈ ਘਰੇ ਪਾਉਣ ਨੂੰ
ਬਿਨਾਂ ਫੀਤੇ ਵਾਲੇ।
ਫੀਤੇ ਵਾਲੇ ਦਿਖਾਇਓ।
ਨਵੀਂ ਕਰੀ ਆ ਸ਼ਾਪ ਮੈਨੂੰ ਲੱਗਦਾ ਬਾਈ ਉਹਨਾਂ ਨੇ। ਕਿੰਨਾ ਟਾਈਮ ਹੋ ਗਿਆ ਬਾਈ?
ਹੈਲੋ, ਮੈਂ ਖੜਾ ਹੋ ਗਿਆ। ਹੈਲੋ, ਉਹ ਕਿੰਨੇ ਨੰਬਰ ਚਾਹੀਦੇ ਬੂਟ?
ਖਾਸਾ ਟਾਈਮ ਹੋ ਗਿਆ ਬਾਈ, ਸਾਲ ਹੋ ਗਿਆ।
ਨੌ ਨੰਬਰ ਵੀਰੇ। ਦੇ ਕੱਪੜੇ ਵਾਲੇ। ਚੱਲ ਕੋਈ ਨੀ, ਫੋਟੋ ਭੇਜ ਦੂੰਗਾ ਤੈਨੂੰ ਯਾਰ। ਦਿਖਾਈ ਬਈ ਯਾਰ ਨੌ ਨੰਬਰ ਚ ਗਿਆ ਵਿਚਾਰਾ, ਇਹਦਾ ਠੀਕ ਨਹੀਂ ਜਾਂਦਾ ਉਦੋਂ।
ਆਹ ਵੀ ਬਾਰੀ ਆਇਆ ਬੈਠਾ ਨਹੀਂ ਹੈਗਾ ਉਹ ਅੰਦਰ ਅੰਦਰ ਬੈਠਾ ਨਹੀਂ ਗੱਡੀ 'ਚ ਹੈ,
ਹਾਂਜੀ, ਛਿਪਕਲੀ ਤਾਂ ਹੈਗੀ ਉੱਥੇ, ਕੀੜਾ ਤਾਂ ਨਹੀਂ ਹੈਗਾ ਕੋਈ।
बोल दूंगा ये थोड़ा सा कॉल।
ਬੈਠਾ ਨਹੀਂ ਗਿਆ। ਹਾਂ, ਪੈਸੇ
ਨਹੀਂ, ਉਹੀ ਆ ਗਿਆ।
अब यार जी से तो आप बात कर लेना, मैं तो ब्रो आपसे ही बात करता हूँ, क्योंकि आप तो वो खुद तो उठाते नहीं,
ਦੇ ਕੇ ਆ ਜਾਣਾ, ਪੈਸੇ ਦੇ ਕੇ ਆ ਜਾਣਾ। ਚੱਕ ਬੂਟ ਹੋਏ ਮੁੰਡਿਆ, ਡੱਕਾ ਤਾਂ ਮਿਣ ਕੇ ਨਹੀਂ ਲਿਆਇਆ
कभी भी कभी भी नहीं उठाया उन्होंने तो।
ਉਹ ਮਾਮਾ ਚਰਖਾ ਕਿੰਨਾ ਸੋਹਣਾ, ਨਾਲੇ
ਉਹ ਦੇਖੀ ਆ
ਹੈ।
ਸਾਈਕਲ ਜਿਹਾ।
ਤੂੰ, ਉਹ ਦੇਖੀ ਵੀਡੀਓ, ਡੱਕਾ ਨਹੀਂ ਤੋੜਦਾ, ਆ ਤੋੜਤਾ ਹੁਣ।
ਕਿਹੜੀ?
ਉਹ ਦੇਖ,
ਹਾਂ ਹਾਂ,
ਲੈ
बोल दिया सर।
ਕੀ ਹੈਗਾ? ਸਾਈਕਲ ਆ ਤੇ ਓਏ ਦੁੱਧ ਵਾਲੀ ਢੋਲੀ ਕਿੰਨੇ ਘੰਟੇ।
ਉਹ ਸਾਈਕਲ ਤੇ ਚਰਖਾ ਜਿਹਾ ਕਿੰਨੇ ਘੈਂਟ ਨੇ।
ठीक है सर।
ਹੂੰ।
ਨਾਈਸ ਬ੍ਰਦਰ, ਪਸੰਦ।
सेफ्टी चेक के लिए सर मैं आज यही बोला है कि ब्लॉक हो जाएंगे, बाद में मत बोलना थोड़ा। मैं इसीलिए सुबह आपको फ़ोन कर रहा था कि
ਟੈਸਟ ਨਹੀਂ ਕਰੋ ਪਹਿਲਾਂ, ਕੁੱਟੋਗੇ
मैंने यही बोल दिया था
ਆ ਆ ਦੇਖੋ ਜੀ ਬੂਟ
ਕਿਸੇ ਨੂੰ।
कि ब्लॉक हो जाएंगे, बाद में खुलेंगे नहीं खुलेंगे वो नहीं पता।
ਸਰ,
ਇੱਕ ਉਹ ਐ ਹੀ ਨਹੀਂ ਧਰ ਦਿੰਦੇ।
ਤੇ ਤੂੰ ਨਹੀਂ ਹੈ ਕਾਮਯਾਬ, ਮੈਂ ਹੈਗਾ।
ਇੱਕ ਮਿੰਟ,
ਦੇਖੀ ਪੜਾਈ
ਆਹ ਬੂਟ ਚੈੱਕ ਕਰੋ।
ਓਏ ਕਿਉਂ ਓਏ?
ਐ ਨਹੀਂ ਐ ਕਰਦੇ ਨੇ, ਐ ਕਰਦੇ ਨੇ। ਆ ਚੈੱਕ ਕਰੋ ਜੀ।
चलो मैक्सिमम करवाने के लिए
ਆ ਦੇਖੋ ਜੀ ਬੁਲਬੁਲ ਦਾ ਬੱਚਾ।
ਹੋਰ
टगियार को भी बोला था, इसलिए थोड़ा सा चल रहा है।
ਇਸੇ ਮਾਮਾ ਹਲਕਾ ਹੋਣਾ ਉਹ ਇਹ।
ਅੱਛਾ, ਲਾ ਕੇ ਦੇਖਾਂ ਤੇਰੇ।
ਐ ਐ ਐ ਕਦੇ ਗੋਡਾ ਵੀ ਐ ਕਰਦੇ ਨੇ, ਜਿਵੇਂ ਪ੍ਰੋ ਨਹੀਂ ਕਰਦੇ ਹੁੰਦੇ।
टगियार का भी हाँ यही बोला था
ਪ੍ਰੋ ਪਲੇਅਰ ਹੁੰਦੇ ਨੇ ਜਿਵੇਂ।
ਹਾਂ,
कि बंद हो जाएंगे थोड़ा सा एक, एक दो दिन, इसीलिए थोड़ा सा हो रहा है।
ਆਹ ਬੜਾ ਭਾਰੀ ਆ, ਆਹ ਭਾਰੀ ਆ।
ਜਦੋਂ ਆ ਕੱਢਦਾ ਮਾਂ ਪਤਾ ਨਹੀਂ ਕੀ ਜਾਂਦਾ ਹੌਲਾ ਜਿਹਾ, ਜਦੋਂ ਆ ਕੱਢਦੇ ਜਿਵੇਂ ਲਾ ਚੱਕੀ ਮੜੇ ਬੂਟੇ ਸਾਰੇ ਯਾਰ, ਫੋਟੋ ਪਾ ਦੀ।
वो सर ये ना जो
ਚਲੋ ਇਹ ਅਸੀਂ ਕਰ ਰਹੇ ਹਾਂ ਬਾਈ ਸਿਲੈਕਟ ਇਹਨਾਂ ਚੋਂ, ਇਹਦੇ ਬ੍ਰਦਰ ਵਾਸਤੇ ਲੈ ਕੇ ਆਣਾ। ਦੇਖ ਲੈ ਇੰਨਾ ਸ਼ਰੀਫ ਮੁੰਡਾ ਅੱਜ ਦੇ ਟਾਈਮ 'ਚ।
जी के ऊपर
ਦੇਖ ਲਓ, ਪੁੱਛ ਲਓ ਆਈਡੀ ਊਡੀ ਤੋਂ, ਜਿਹੜਾ ਬੂਟ ਲੈਣ ਵੀ ਨਹੀਂ ਦੇਖ ਲਾ ਆਪ ਆਉਂਦਾ, ਆਪਦੇ ਭਾਈ ਨੂੰ ਕਹਿੰਦਾ।
मतलब कि जो
ਮੈਨੂੰ ਦੇਖ ਲਓ ਜਿਹੜਾ ਮੈਂ
ਰਿਸ਼ਤੇ ਵਾਸਤੇ ਕਰਿਓ ਸੰਪਰਕ।
ਮੈਨੂੰ ਦੇਖ ਲਓ ਜਿਹੜਾ ਮੈਂ ਦਵਾਉਣਾ, ਦੇਖ ਲਓ।
फिर मैंने बोला, यार कैसे मर्जी करवाओ, चंचल से बात करता हूँ वो
ਵੱਡੇ ਨੂੰ ਕੌਣ ਦਵਾਉਂਦਾ?
ਵੱਡਾ ਭਾਈ।
उठाते,
ਹੋਰ
कभी भी नहीं उठाया उन्होंने।
ਵੱਡੇ ਨੂੰ ਕੌਣ ਦਵਾਉਂਦਾ? ਵੱਡੇ ਵੱਡੇ ਦਵਾਉਂਦੇ।
ਦੇਖੋ ਵੀ ਕਿੰਨੇ ਸਿਆਣੇ ਮੁੰਡੇ ਨੇ।
रहता है।
ਸਾਰੇ ਹੀ ਉਹਦੇ ਚਿੜੀ ਦੇ ਵਿੱਚ ਕੀ ਕਹਿੰਦੇ ਨੇ?
ਬੁਲਬੁਲ ਦੇ ਬੱਚੇ ਨੇ, ਬੁਲਬੁਲ ਦੇ। ਲੈ ਬਈ ਹੋ ਗਏ ਸਿਲੈਕਟ ਬੂਟ ਰੈੱਡ ਟੇਪ ਦੇ।
ਉਧਰੋਂ ਦਿਖਾ ਦੇਣਾ ਬਾਈ ਹੁਣ।
ਇੱਕ ਆ ਹੋ ਗਏ।
ਆ ਦੇ ਦੇ ਦਿਖਾ ਦੇ ਉਧਰੋਂ।
ਛੇ ਹਜ਼ਾਰ ਦੇ।
ਛੇ ਹਜ਼ਾਰ ਦੇ ਸੱਠ ਪਰਸੈਂਟ ਲੈਸ।
ਪਚਾਨਵੇਂ ਪਰਸੈਂਟ।
ब्लॉग बनाने
ਹਾਂ ਬਈ।
ਟਾਬਰ ਆ ਯਾਰ, ਟਾਬਰ ਮੁੰਡਾ।
ਇੱਕ ਜ਼ੀਰੋ ਵੱਧ ਭਰੀ।
ਚਲ ਠੀਕ ਹੈ ਵੀਰੇ।
ठीक है भाई।
ਚੰਗਾ ਬਾਈ, ਫਿਰ ਮਿਲਦੇ ਆ।
ਠੀਕ ਹੈ ਬਾਈ।
ਓਕੇ ਬਾਈ, ਧੰਨਵਾਦ।
ਓਕੇ ਵੀਰੇ।
ठीक है जी।
ਚਲੋ ਬਾਈ।
ਹੁਣ ਨਹੀਂ ਭਰਿਆ ਸੀ ਉਹ ਤਾਂ ਪਹਿਲਾਂ ਹੋਇਆ ਹੋਇਆ ਤਾਂ।
ਚਲੋ ਬਾਈ, ਹੁਣ ਸਾਡੇ ਸਾਰੇ ਕੰਮ ਨਿਬੜ ਗਏ, ਹੁਣ ਅਸੀਂ ਜਾਂਦੇ ਆ ਘਰ ਨੂੰ। ਓਕੇ ਓਕੇ, ਬਾਏ ਬਾਏ ਕਰਦੇ।
ਓਏ ਇੱਕ ਅੱਧਾ ਫਿਰ ਵੀ ਨਿਕਲ ਸਕਦਾ।
ਇੱਕ ਅੱਧਾ ਕੰਮ ਲੈ ਨਿਕਲ ਸਕਦਾ, ਪਰ ਹੁਣ ਫਿਲਹਾਲ ਅਸੀਂ ਚੱਲੇ ਘਰ ਨੂੰ। ਚੱਲੀਏ ਬਈ ਸੁੱਖੀ?
ਹਾਂ ਜੀ।
ਚੱਲੀਏ ਬਈ ਮਾਨਸ?
ਚਲੋ ਬਈ।
ਠੀਕ ਹੈ ਬਈ, ਚਲੋ।